ਬਾਹਰ ਜਿਹੜਾ ਹੈਗਾ ਬੜਾ ਜ਼ੋਰਦਾਰ ਜਿਹੜਾ ਪ੍ਰਦਰਸ਼ਨ ਹੈ ਉਹ ਕੀਤਾ ਜਾ ਰਿਹਾ।
ਸਰ, ਬੇਅਦਬੀ 'ਚ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ ਗੁਰੂ ਘਰ 'ਚ। ਸਾਡੀ ਸੁਸਾਇਟੀ ਸੀ ਜੀ ਪਹਿਲਾਂ ਜੀ ਇੱਕ ਬੇਬੇ ਨਾਨਕੀ ਇਸਤਰੀ ਸਤਸੰਗ ਸਭਾ, ਜਿਨ੍ਹਾਂ ਵਿੱਚੋਂ ਇੱਕ ਸੁਸਾਇਟੀ ਵੱਖਰੀ ਹੋ ਕੇ ਉਹਨਾਂ ਨਵੀਂ ਸੁਸਾਇਟੀ ਬਣਾ ਲਈ, ਧੰਨ ਗੁਰੂ ਨਾਨਕ ਸੇਵਾ ਸੁਸਾਇਟੀ। ਉਹ ਸੁਸਾਇਟੀ ਵੱਲੋਂ ਇਲਜ਼ਾਮ ਲਾਇਆ ਜਾ ਰਿਹਾ ਵੀ ਜਿਹੜੀਆਂ ਅਸੀਂ ਸੈਂਚੀ ਸਾਹਿਬ ਦਿੱਤੀਆਂ ਸੀ ਬੀਬੀ ਜੀ ਹੋਰਾਂ ਨੂੰ, ਉਹਨਾਂ ਦੇ ਵਿੱਚ ਬੇਅਦਬੀ ਹੈ ਜੀ, ਉਹ ਸਹੀ ਤਰੀਕੇ ਨਾਲ ਰੱਖੀ ਨਹੀਂ ਗਈਆਂ ਅਲਮਾਰੀ ਵਿੱਚ। ਆਪਾਂ ਚਾਰ ਪੰਜ ਮਹੀਨੇ ਤੋਂ ਉਹਨਾਂ ਨੂੰ ਬਹਾਲ ਕੇ ਸੈਟਿਸਫਾਈ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਆਪਸ ਵਿੱਚ ਨਹੀਂ ਮਿਲ ਬਹਿ ਰਹੀਆਂ ਸਰ। ਅੱਜ ਉਹ ਬੀਬੀ ਜੀ ਆਏ ਨੇ ਗੁਰਪ੍ਰੀਤ, ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਨਾ ਆ ਕੇ ਅਲਮਾਰੀ ਸਾਹਿਬ ਖੋਲ੍ਹ ਖੋਲ੍ਹ ਕੇ ਤੁਸੀਂ ਸੈਂਚੀ ਸਾਹਿਬ ਦੇਖ ਲਓ, ਕਿਉਂਕਿ ਫਿਰ ਸੀਓ ਸਾਹਿਬ ਨਾਲ ਗੱਲਬਾਤ ਕੀਤੀ ਗਈ ਵੀ ਸਾਹਿਬ ਇੱਦਾਂ ਬੀਬੀ ਜੀ ਆਏ ਨੇ ਅਤੇ ਆਪਾਂ ਉਹਨੂੰ ਅਲਮਾਰੀ ਸਾਹਿਬ ਆਂਦੇ ਸੈਂਚੀ ਸਾਹਿਬ ਦੇਖ ਲਓ। ਉਹਨਾਂ ਵੈਸੇ ਟਾਈਮ ਸੀ ਮੰਗਲਵਾਰ ਦਾ ਜੀ, ਉਹਨਾਂ ਜਾਣਾ ਕੱਲ੍ਹ ਕਿਤੇ ਬਾਹਰ, ਬੀਬੀ ਕਹਿੰਦਾ ਮੈਨੂੰ ਜ਼ਰੂਰੀ ਕੰਮ ਪੈ ਗਿਆ, ਅਸੀਂ ਬਾਹਰ ਜਾਣਾ ਵਾ। ਇਸ ਕਰਕੇ ਤੁਸੀਂ ਇਹ ਨਾ ਕਹੋ ਵੀ ਸਾਨੂੰ ਬਿਨਾਂ ਦੱਸੇ ਤੋਂ ਬਾਹਰ ਚਲ ਗਏ ਆ, ਵੀ ਤੁਸੀਂ ਅੱਜ ਚੈੱਕ ਕਰ ਲਓ। ਆਪਾਂ ਸੀਓ ਸਾਹਿਬ ਨਾਲ ਗੱਲਬਾਤ ਕਰਕੇ ਉਹਨਾਂ ਸੀਓ ਸਾਹਿਬ ਨੇ ਡਿਊਟੀ ਲਾਈ ਆ ਵੀ ਤੁਸੀਂ ਗ੍ਰੰਥੀ ਸਾਹਿਬਾਨ ਸੋਹਣ ਸਿੰਘ ਜੀ ਨੇ, ਸਾਡੇ ਮੀਤ ਮੈਨੇਜਰ ਸਾਹਿਬ ਦੀ ਡਿਊਟੀ ਲੱਗੀ ਆ, ਨਾਲ ਸੰਗਤ ਸੀ ਦੋ ਚਾਰ ਬੰਦੇ ਜੀ, ਸਾਡੇ ਸੇਵਾਦਾਰ ਵੀ ਨਾਲ ਸੀ, ਭਾਈ ਕੁਲਵੰਤ ਸਿੰਘ ਦੀ ਸੰਗਤ ਦੇ ਵਿੱਚ ਡੇਲੀ ਸਾਡੇ ਕੋਲ ਆਉਂਦੇ ਨੇ ਗੁਰੂ ਘਰ। ਔਨ ਸੀਸੀਟੀਵੀ ਕੈਮਰਾ ਲੱਗਾ ਜੀ ਉੱਥੇ ਜਿੱਥੇ ਅਲਮਾਰੀ ਪਈ ਆ, ਨਾਲ ਸਾਡੇ ਫੋਨ ਰਿਕਾਰਡਿੰਗ ਚੱਲਦੇ ਸੀ ਜੀ ਜਿੱਥੇ ਉਹ ਅਲਮਾਰੀ ਖੋਲ੍ਹੀ ਗਈ ਆ। ਉਹਦੇ ਵਿੱਚ ਇਹੋ ਸਰ ਕੋਈ ਬੇਅਦਬੀ ਦੀ ਗੱਲ ਨਹੀਂ, ਬਹੁਤ ਵਧੀਆ ਤਰੀਕੇ ਢੰਗ ਨਾਲ ਸੈਂਚੀ ਸਾਹਿਬ ਰੱਖੀਆਂ ਹੋਈਆਂ ਨੇ। ਇਹ ਸੰਗਤ ਜਾਣਬੁੱਝ ਕੇ ਸਾਨੂੰ ਬਦਨਾਮ ਕਰਨ ਦੀ ਖਾਤਰ ਸੈਂਚੀ ਦੀ ਆੜ ਵਿੱਚ, ਸੈਂਚੀ ਸਾਹਿਬ ਦੀ ਆੜ ਵਿੱਚ ਸਾਨੂੰ ਬਦਨਾਮ ਕਰਨਾ ਚਾਹੁੰਦੇ ਸਰ। ਗੁਰੂ ਘਰ ਦਾ ਪ੍ਰਬੰਧ ਬਹੁਤ ਵਧੀਆ ਚੱਲ ਰਿਹਾ ਜੀ।
ਪਰ ਜੇ ਟਾਈਮ ਮੰਗਲਵਾਰ ਦਾ ਸੀ, ਪਹਿਲਾਂ ਤੁਸੀਂ ਖੋਲ੍ਹਤੀ, ਸੰਗਤ ਹੈ ਹੀ ਨਹੀਂ ਸੀ, ਬਾਕੀ ਸੰਗਤ।
ਵੇਖੋ ਸਰ, ਸਾਡੇ ਜ਼ਿੰਮੇਵਾਰ ਬੰਦੇ ਨੇ ਹੈੱਡ ਗ੍ਰੰਥੀ ਸਾਹਿਬ ਸੋਹਣ ਸਿੰਘ, ਸੰਗਤ ਨਾਲ ਦੀ ਡੇਲੀ ਆਉਂਦੀ ਸੰਗਤ ਸਾਡੀ ਆ। ਉਹ ਕਹਿਣ ਤੋਂ ਭਾਵ ਵੀ ਉਹ ਉਹਨਾਂ ਬੀਬੀ ਜੀ ਕਿਤੇ ਬਾਹਰ ਜਾਣਾ ਸੀ ਉਹਨਾਂ, ਉਹ ਕਹਿੰਦੇ ਵੀ ਇਹ ਨਾ ਤੁਸੀਂ ਕਿਹਾ ਵੀ ਇਹ ਮੈਂ ਸਾਨੂੰ ਬਿਨਾਂ ਦੱਸੇ ਬਾਹਰ ਚਲੇ ਗਏ ਨੇ, ਮੰਗਲਵਾਰ ਇੱਥੇ ਹੈ ਨਹੀਂ ਸੀ ਉਹ, ਤਾਂ ਉਹ ਸਰ ਹਾਂ।
ਦੋ ਤਿੰਨ ਮਹੀਨੇ ਤੋਂ ਲਗਾਤਾਰ ਬੇਅਦਬੀ ਹੋ ਰਹੀ ਹੈ। ਇਹ ਪੋਥੀ ਸਾਹਿਬ ਆਪਣੇ ਕਬਜ਼ੇ ਲਿੱਤੀਆਂ ਹੋਈਆਂ, ਗੁਰਦੁਆਰੇ ਕੋਈ ਚੜ੍ਹਤ ਨਹੀਂ ਚੜ੍ਹੀ ਹੋਈ। ਜੇ ਪੋਥੀ ਸਾਹਿਬ ਗੁਰਦੁਆਰਾ ਸਾਹਿਬ ਦੀਆਂ ਤੇ ਚਾਬੀਆਂ ਗੁਰਦੁਆਰਾ ਸਾਹਿਬ ਕੋਲ ਹੋਣੀਆਂ ਚਾਹੀਦੀਆਂ, ਪਰ ਚਾਬੀਆਂ ਗੁਰਦੁਆਰਾ ਸਾਹਿਬ ਕੋਲ ਨਹੀਂ ਹੈ। ਜੇ ਸੰਗਤ ਦੇ ਕਿਸੇ ਮੈਂਬਰ ਕੋਲ ਹੈ ਤੇ ਗੁਰਦੁਆਰਾ ਸਾਹਿਬ ਨੂੰ ਹੈਂਡਓਵਰ ਹੋਣੀਆਂ ਚਾਹੀਦੀਆਂ ਚਾਬੀਆਂ। ਤੇ ਜੇ ਅਸੀਂ ਸੰਗਤ ਨੇ ਕਿਹਾ ਵਾ ਪੋਥੀ ਸਾਹਿਬ ਦੀ ਚੈਕਿੰਗ ਕਰਾਈ ਜਾਵੇ, ਅਸੀਂ ਦੇਖਣਾ ਚਾਹੁੰਦੇ ਹਾਂ ਲੱਕੜ ਨੂੰ ਘੁਣ ਲੱਗਿਆ ਜਾਂ ਕੋਈ ਪੋਥੀ ਸਾਹਿਬ ਨੂੰ ਨਾ ਦਬਾ ਕੇ ਰੱਖਿਆ ਹੋਇਆ ਜਾਂ ਵਸਤਰ ਚੇਂਜ ਨਹੀਂ ਕੀਤੇ, ਪੂਰਾ ਪੂਰਾ ਸਾਲ ਹੋ ਗਿਆ। ਜੇ ਕਿਹਾ ਗਿਆ ਤੇ ਇਹਨਾਂ ਨੇ ਸਾਨੂੰ ਕੱਲ੍ਹ ਰਿਸੀਵਰ ਸਾਹਿਬ ਆਏ, ਲਗਾਤਾਰ ਰਿਪੋਰਟ ਦਿੱਤੀ ਹੈ। ਅਕਾਲ ਤਖਤ ਸਾਹਿਬ ਵੀ ਅਸੀਂ ਇਸ ਬਾਬਤ ਮਿਲ ਕੇ ਆਏ ਹਾਂ, ਉਹਨਾਂ ਨਾਲ ਹੀ ਸਾਡੀ ਗੱਲਬਾਤ ਹੋਈ ਹੈ ਕਿ ਸਾਨੂੰ ਤੁਸੀਂ ਕੰਪਲੇਂਟ ਦਿਓ। ਅਸੀਂ ਅੱਜ ਵੀ ਰਿਟਰਨ ਕੰਪਲੇਂਟ ਦਿੱਤੀ ਹੈ। ਕੱਲ੍ਹ ਰਿਸੀਵਰ ਸਾਹਿਬ ਆਏ ਸੀ, ਬੈਠੇ ਸੀ, ਉਹਨਾਂ ਨੇ ਕਿਹਾ ਜੀ ਪੰਜ ਸੁਸਾਇਟੀਆਂ ਇੱਕ ਪਾਸੇ ਖੜ੍ਹ ਕੇ, ਉਹਨਾਂ ਨੇ ਪੰਜਾਂ ਸੁਸਾਇਟੀਆਂ ਬੁਲਾ ਕੇ ਅਲਮਾਰੀ ਤੁਹਾਡੇ ਸਾਹਮਣੇ ਖੁਲਵਾਈ ਜਾਏਗੀ, ਇੱਕ ਇੱਕ ਮੈਂਬਰ ਬੁਲਾਇਆ ਜਾਏਗਾ, ਅੰਦਰ ਖੁਲਵਾ ਕੇ ਵੀਡੀਓ ਬਣਾਈ ਜਾਏਗੀ। ਪਰ ਇਹਨਾਂ ਨੇ ਅੱਜ ਚੋਰੀ ਚੁੱਪ ਕੇ ਸਵੇਰੇ ਆ ਕੇ ਆਰਾਮ ਨਾਲ, ਕੋਈ ਨਹੀਂ ਹੈਗਾ ਸੀਗਾ, ਖੋਲੀ ਅਲਮਾਰੀ ਇਹਨਾਂ ਨੇ, ਖੋਲ ਕੇ ਅਲਮਾਰੀ ਦੇ ਗੁਰੂ ਸਾਹਿਬ ਸਰੂਪ ਸਿੱਧੇ ਕਰਕੇ ਬਾਅਦ ਚੋਂ ਵੀਡੀਓ ਬਣਾ ਕੇ ਕਹਿ ਤਾ ਕਿ ਅਸੀਂ ਵੀਡੀਓ ਬਣਾਈ।
ਕਮੇਟੀ ਦੇ ਮੈਂਬਰ ਵੀ ਨਾਲ ਸੀਗੇ ਜਾਂ
ਕਮੇਟੀ ਦੇ ਮੈਂਬਰ ਨਾਲ ਸੀਗੇ ਜੀ, ਸਾਰੇ ਮੈਂਬਰ ਨਾਲ ਰਲੇ ਜੀ। ਚਾਬੀ ਕਿੱਦਾਂ ਖੋ ਕਿੱਦਾਂ ਗੁਰਦੁਆਰੇ ਦੇ ਅੰਦਰ ਕੋਈ ਐਂਟਰ ਹੋ ਸਕਦਾ?
ਜੇ ਕਮੇਟੀ ਦੇ ਮੈਂਬਰ ਨਹੀਂ, ਤੁਸੀਂ ਗੁਰਦੁਆਰੇ ਦੇ ਅੰਦਰ ਮੈਂ ਕਿੱਦਾਂ ਐਂਟਰ ਹੋ ਸਕਦਾ? ਜੇ ਅੱਜ ਪੋਥੀ, ਅੱਜ ਅਲਮਾਰੀ ਖੋਲੀ ਗਈ ਹੈ, ਅੱਜ ਅਲਮਾਰੀ ਖੋਲੀ ਹੈ, ਕੱਲ੍ਹ ਨੂੰ ਸੱਚਖੰਡ ਵੀ ਖੋਲ੍ਹਿਆ ਜਾਏਗਾ। ਦੱਸੋ ਕੌਣ ਜ਼ਿੰਮੇਦਾਰ ਹੈ ਇਸ ਚੀਜ਼ ਦਾ?
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ, ਜੋ ਬਣਦੀ ਕਾਰਵਾਈ ਹੈ ਕੀਤੀ ਜਾਵੇ, ਇਹਨਾਂ ਨੂੰ ਸਸਪੈਂਡ ਕੀਤਾ ਜਾਵੇ ਬਿਲਕੁਲ।